ਜੀ, ਆਹ ਜੈਪੁਰ ਵਾਲੇ ਰੋਡ ਦੀ ਕਰਤੂਤ ਦੇਖ ਲਓ। ਇਹ ਕਹਿੰਦੇ ਇੱਧਰਲੇ ਪੁਲਿਸ ਵਾਲੇ, ਉਹ ਦੇਖੋ ਤੁਸੀਂ ਰਾਜਸਥਾਨ ਨੰਬਰ ਘੋੜਾ ਫਸਟ ਲਾਈਨ 'ਚ ਜਾ ਰਿਹਾ ਉਹ। ਇਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ ਰਾਜਸਥਾਨ ਵਾਲਿਆਂ ਨੂੰ, ਇਹ ਚੱਲ ਸਕਦੇ ਨੇ ਫਸਟ ਲਾਈਨ ਦੇ ਵਿੱਚ। ਜੇ ਆਪਣੀ ਪੰਜਾਬ ਨੰਬਰ ਦੀ ਗੱਡੀ ਫਸਟ ਲਾਈਨ ਦੇ ਵਿੱਚ ਜਾਂਦੀ ਆ ਤਾਂ ਆਪਣੇ ਚਲਾਨ ਨੇ। ਬਾਈ ਜੀ, ਤੁਸੀਂ ਐਂ ਦੇਖ ਲਓ ਕਿੱਡਾ ਜ਼ਿਆਦਾ ਨਜਾਇਜ਼ ਧੱਕਾ ਹੋ ਰਿਹਾ। ਫਿਰ ਇਹ ਕਹਿੰਦੇ ਨੇ ਅਸੀਂ ਪੰਜਾਬ ਰਾਜਸਥਾਨ ਦੇ ਵਿੱਚ ਇਹ ਚੀਜ਼ ਦਾ ਧੱਕਾ ਨਹੀਂ ਕਰਦੇ। ਦੇਖੋ ਤੁਸੀਂ, ਪੰਜਾਬ ਨੰਬਰ ਗੱਡੀ ਤਾਂ ਉੱਧਰ ਚੱਲ ਨਹੀਂ ਸਕਦੀ, ਰਾਜਸਥਾਨ ਨੰਬਰ ਗੱਡੀ ਦੇਖੋ ਫਸਟ ਲਾਈਨ 'ਚ ਚੱਲ ਰਹੀ ਹੈ। ਦੇਖੋ ਬੰਦਾ ਫਸਟ ਲਾਈਨ 'ਚ ਹੀ ਜਾ ਰਿਹਾ, ਇੱਕ ਮਿੰਟ ਵੀ ਇੱਧਰ ਗੱਡੀ ਨਹੀਂ ਕਰੀ। ਬਾਈ ਜੀ, ਇਹ ਰੋਡ ਦੇ ਉੱਤੇ ਸਾਰੇ ਦੇ ਜੈਪੁਰ ਵਾਲੇ ਤੇ ਪੁਲਿਸ ਵਾਲੇ ਨਾ ਦਰਖਤਾਂ ਦੇ ਵਿੱਚ ਲੁੱਕ ਕੇ ਬਹਿੰਦੇ ਆ। ਬਾਈ ਜੀ, ਉਹ ਗੱਡੀਆਂ ਦੀਆਂ ਫੋਟੋਆਂ ਖਿੱਚਦੇ ਆ। ਫਸਟ 'ਚ ਵੀ ਨਹੀਂ ਚੱਲ ਸਕਦੇ, ਸੈਕੰਡ ਦੇ ਵਿੱਚ ਵੀ ਨਹੀਂ ਆਪਾਂ ਚੱਲ ਸਕਦੇ। ਤੁਸੀਂ ਹਿਸਾਬ ਲਾ ਲਓ, ਆਪਾਂ ਸਿਰਫ ਤੀਜੀ ਲਾਈਨ ਦੇ ਵਿੱਚ ਆ ਜਿਹੜੀ 'ਚ ਮੈਂ ਜਾ ਰਿਹਾ, ਤੀਜੀ ਲਾਈਨ 'ਚ ਚੱਲ ਸਕਦੇ ਆ। ਜੇ ਸੈਕੰਡ ਲਾਈਨ ਦੇ ਵਿੱਚ ਕਿਸੇ ਨੇ ਚੱਲਣਾ ਤਾਂ ਉਹ ਵੀ ਇੰਡੀਕੇਟਰ ਲਾ ਕੇ ਜਾ ਸਕਦੇ ਆ। ਗੱਡੀ ਪਾਸ ਕਰਨ ਤੋਂ ਬਾਅਦ ਫੇਰ ਇਸ ਲਾਈਨ ਦੇ ਵਿੱਚ ਆਉਣਾ ਪਊਗਾ ਆਪਾਂ। ਇਹ ਸਿਰਫ ਰਾਜਸਥਾਨ ਵਾਲੇ ਚੱਲ ਸਕਦੇ ਆ। ਤੁਸੀਂ ਐਂ ਦੇਖ ਲਓ ਕਿੱਡਾ ਨਜਾਇਜ਼ ਧੱਕਾ ਹੋ ਰਿਹਾ। ਤੁਸੀਂ ਦੇਖ ਲਓ, ਆਪਣੇ ਪੰਜਾਬ ਦੇ ਵਿੱਚ ਕਦੇ ਕਿਸੇ ਨੇ ਨਾ ਨਾ ਇਹ ਕਰਿਆ ਪੰਜਾਬ ਰਾਜਸਥਾਨੀਆਂ ਨਾਲ ਵੀ ਹਾਂ ਜੀ ਤੁਹਾਡੇ ਵੀ ਰਾਜਸਥਾਨ ਨੰਬਰ ਨਾਲ ਚਲਾਨ ਹੋਣਗੇ, ਪੰਜਾਬ ਵਾਲੇ ਛੱਡੇ ਜਾਣਗੇ। ਹੋਈ ਆ ਕਦੇ ਗੱਲ? ਇਹ ਨਹੀਂ ਹੋਈ। ਆਹ ਦੇਖ ਲਓ, ਆਪਣੇ ਦਾ ਸਰੇਆਮ ਧੱਕਾ ਹੋ ਰਿਹਾ ਏ। ਦੇਖੋ ਜੀ, ਆਹ ਘੋੜਾ, ਇਹ ਗੱਡੀ ਵਾਲਾ ਕਦੋਂ ਦਾ ਇਹ ਫੁੱਟਪਾਥ ਦੇ ਨਾਲ ਹੀ ਚੱਲ ਰਿਹਾ। ਦੇਖ ਲਓ ਤੁਸੀਂ, ਦੱਸੋ ਨੇ ਇਹਨਾਂ ਚਲਾਨ ਬਣਦੇ ਨਹੀਂ? ਪੰਜਾਬ ਵਾਲੀਆਂ ਗੱਡੀਆਂ ਚਲਾਨ ਬਣਦੇ ਨੇ, ਇਹਨਾਂ ਦਾ ਕੋਈ ਚਲਾਨ ਨਹੀਂ ਹੈਗਾ। ਦੇਖੋ ਐ ਟੌਰ ਨਾਲ ਜਾ ਰਿਹਾ, ਇੱਕ ਵਾਰ ਵੀ ਬੰਦੇ ਨੇ ਇਹਨੇ ਫੁੱਟਪਾਥ ਦਾ ਖਹਿੜਾ ਨਹੀਂ ਛੱਡਿਆ। ਦੇਖੋ ਫੁੱਟਪਾਥ ਵਾਲੇ ਲਾਈਨ ਦੇ ਨਾਲ ਹੀ ਚੱਲ ਰਿਹਾ ਗੱਡੀ। ਦੇਖੋ ਤੁਸੀਂ, ਦੇਖੋ ਹੁਣ ਇਹਦਾ ਕੋਈ ਚਲਾਨ ਨਹੀਂ। ਪੰਜਾਬ ਵਾਸਤੇ ਚਲਾਨ ਨਹੀਂ, ਇਹਨਾਂ ਦਾ ਕੋਈ ਚਲਾਨ ਨਹੀਂ। ਦੱਸੋ ਬੰਦੇ ਦਾ ਕੀ ਕਸੂਰ ਆ? ਜੀ, ਆਹ ਜੈਪੁਰ ਵਾਲੇ ਰੋਡ ਦੀ ਕਰਤੂਤ ਦੇਖ ਲਓ। ਇਹ ਕਹਿੰਦੇ ਇੱਧਰਲੇ ਪੁਲਿਸ ਵਾਲੇ, ਉਹ ਦੇਖੋ ਤੁਸੀਂ ਰਾਜਸਥਾਨ ਨੰਬਰ ਘੋੜਾ ਫਸਟ ਲਾਈਨ 'ਚ ਜਾ ਰਿਹਾ ਉਹ। ਇਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ ਰਾਜਸਥਾਨ ਵਾਲਿਆਂ ਨੂੰ, ਇਹ ਚੱਲ ਸਕਦੇ ਨੇ ਫਸਟ ਲਾਈਨ ਦੇ ਵਿੱਚ। ਜੇ ਆਪਣੀ ਪੰਜਾਬ ਨੰਬਰ ਦੀ ਗੱਡੀ ਫਸਟ ਲਾਈਨ ਦੇ ਵਿੱਚ ਜਾਂਦੀ ਆ ਤਾਂ ਆਪਣੇ ਚਲਾਨ ਨੇ। ਬਾਈ ਜੀ, ਤੁਸੀਂ ਐਂ ਦੇਖ ਲਓ ਕਿੱਡਾ ਜ਼ਿਆਦਾ ਨਜਾਇਜ਼ ਧੱਕਾ ਹੋ ਰਿਹਾ। ਫਿਰ ਇਹ ਕਹਿੰਦੇ ਨੇ ਅਸੀਂ ਪੰਜਾਬ ਰਾਜਸਥਾਨ ਦੇ ਵਿੱਚ ਇਹ ਚੀਜ਼ ਦਾ ਧੱਕਾ ਨਹੀਂ ਕਰਦੇ। ਦੇਖੋ ਤੁਸੀਂ, ਪੰਜਾਬ ਨੰਬਰ ਗੱਡੀ ਤਾਂ ਉੱਧਰ ਚੱਲ ਨਹੀਂ ਸਕਦੀ, ਰਾਜਸਥਾਨ ਨੰਬਰ ਗੱਡੀ ਦੇਖੋ ਫਸਟ ਲਾਈਨ 'ਚ ਚੱਲ ਰਹੀ ਹੈ। ਦੇਖੋ ਬੰਦਾ ਫਸਟ ਲਾਈਨ 'ਚ ਹੀ ਜਾ ਰਿਹਾ, ਇੱਕ ਮਿੰਟ ਵੀ ਇੱਧਰ ਗੱਡੀ ਨਹੀਂ ਕਰੀ। ਬਾਈ ਜੀ, ਇਹ ਰੋਡ ਦੇ ਉੱਤੇ ਸਾਰੇ ਦੇ ਜੈਪੁਰ ਵਾਲੇ ਤੇ ਪੁਲਿਸ ਵਾਲੇ ਨਾ ਦਰਖਤਾਂ ਦੇ ਵਿੱਚ ਲੁੱਕ ਕੇ ਬਹਿੰਦੇ ਆ। ਬਾਈ ਜੀ, ਉਹ ਗੱਡੀਆਂ ਦੀਆਂ ਫੋਟੋਆਂ ਖਿੱਚਦੇ ਆ। ਫਸਟ 'ਚ ਵੀ ਨਹੀਂ ਚੱਲ ਸਕਦੇ, ਸੈਕੰਡ ਦੇ ਵਿੱਚ ਵੀ ਨਹੀਂ ਆਪਾਂ ਚੱਲ ਸਕਦੇ। ਤੁਸੀਂ ਹਿਸਾਬ ਲਾ ਲਓ, ਆਪਾਂ ਸਿਰਫ ਤੀਜੀ ਲਾਈਨ ਦੇ ਵਿੱਚ ਆ ਜਿਹੜੀ 'ਚ ਮੈਂ ਜਾ ਰਿਹਾ, ਤੀਜੀ ਲਾਈਨ 'ਚ ਚੱਲ ਸਕਦੇ ਆ। ਜੇ ਸੈਕੰਡ ਲਾਈਨ ਦੇ ਵਿੱਚ ਕਿਸੇ ਨੇ ਚੱਲਣਾ ਤਾਂ ਉਹ ਵੀ ਇੰਡੀਕੇਟਰ ਲਾ ਕੇ ਜਾ ਸਕਦੇ ਆ। ਗੱਡੀ ਪਾਸ ਕਰਨ ਤੋਂ ਬਾਅਦ ਫੇਰ ਇਸ ਲਾਈਨ ਦੇ ਵਿੱਚ ਆਉਣਾ ਪਊਗਾ ਆਪਾਂ। ਇਹ ਸਿਰਫ ਰਾਜਸਥਾਨ ਵਾਲੇ ਚੱਲ ਸਕਦੇ ਆ। ਤੁਸੀਂ ਐਂ ਦੇਖ ਲਓ ਕਿੱਡਾ ਨਜਾਇਜ਼ ਧੱਕਾ ਹੋ ਰਿਹਾ। ਤੁਸੀਂ ਦੇਖ ਲਓ, ਆਪਣੇ ਪੰਜਾਬ ਦੇ ਵਿੱਚ ਕਦੇ ਕਿਸੇ ਨੇ ਨਾ ਨਾ ਇਹ ਕਰਿਆ ਪੰਜਾਬ ਰਾਜਸਥਾਨੀਆਂ ਨਾਲ ਵੀ ਹਾਂ ਜੀ ਤੁਹਾਡੇ ਵੀ ਰਾਜਸਥਾਨ ਨੰਬਰ ਨਾਲ ਚਲਾਨ ਹੋਣਗੇ, ਪੰਜਾਬ ਵਾਲੇ ਛੱਡੇ ਜਾਣਗੇ। ਹੋਈ ਆ ਕਦੇ ਗੱਲ? ਇਹ ਨਹੀਂ ਹੋਈ। ਆਹ ਦੇਖ ਲਓ, ਆਪਣੇ ਦਾ ਸਰੇਆਮ ਧੱਕਾ ਹੋ ਰਿਹਾ ਏ। ਦੇਖੋ ਜੀ, ਆਹ ਘੋੜਾ, ਇਹ ਗੱਡੀ ਵਾਲਾ ਕਦੋਂ ਦਾ ਇਹ ਫੁੱਟਪਾਥ ਦੇ ਨਾਲ ਹੀ ਚੱਲ ਰਿਹਾ। ਦੇਖ ਲਓ ਤੁਸੀਂ, ਦੱਸੋ ਨੇ ਇਹਨਾਂ ਚਲਾਨ ਬਣਦੇ ਨਹੀਂ? ਪੰਜਾਬ ਵਾਲੀਆਂ ਗੱਡੀਆਂ ਚਲਾਨ ਬਣਦੇ ਨੇ, ਇਹਨਾਂ ਦਾ ਕੋਈ ਚਲਾਨ ਨਹੀਂ ਹੈਗਾ। ਦੇਖੋ ਐ ਟੌਰ ਨਾਲ ਜਾ ਰਿਹਾ, ਇੱਕ ਵਾਰ ਵੀ ਬੰਦੇ ਨੇ ਇਹਨੇ ਫੁੱਟਪਾਥ ਦਾ ਖਹਿੜਾ ਨਹੀਂ ਛੱਡਿਆ। ਦੇਖੋ ਫੁੱਟਪਾਥ ਵਾਲੇ ਲਾਈਨ ਦੇ ਨਾਲ ਹੀ ਚੱਲ ਰਿਹਾ ਗੱਡੀ। ਦੇਖੋ ਤੁਸੀਂ, ਦੇਖੋ ਹੁਣ ਇਹਦਾ ਕੋਈ ਚਲਾਨ ਨਹੀਂ। ਪੰਜਾਬ ਵਾਸਤੇ ਚਲਾਨ ਨਹੀਂ, ਇਹਨਾਂ ਦਾ ਕੋਈ ਚਲਾਨ ਨਹੀਂ।
ਦੱਸੋ ਬੰਦੇ ਦਾ ਕੀ ਕਸੂਰ ਆ?